ਇੱਕ ਸੌ ਪੈਂਹਠ Crorepati ਅਸੀਂ ਬਣਾ ਚੁੱਕੇ ਹਾਂ ਜੀ ਤੇ ਇੱਕ ਹਜ਼ਾਰ ਤੋਂ ਪਲੱਸ Lakhpati ਬਣਾ ਚੁੱਕੇ ਹਾਂ।
ਅੱਛਾ। ਆਖਿਰ ਪੰਡਤ ਜੀ ਕਰਦੇ ਕੀ ਨੇ? ਇਹਨਾਂ ਕੋਲ ਕਿਹੜੀ ਜਾਦੂ ਦੀ ਛੜੀ ਹੈ ਜਿਹਦੇ ਨਾਲ ਕਰਕੇ ਲੋਕ ਇੰਨੀ ਇੰਨੀ ਦੂਰੋਂ ਆ ਕੇ ਇੱਥੇ ਲੋਕਾਂ ਨੇ ਜਿਹੜਾ ਰਸ਼ ਪਾਇਆ ਹੋਇਆ। ਦੇਖ ਸਕਦੇ ਹੋ ਤੁਸੀਂ, ਇੰਨੀ ਲੰਬੀ ਲੰਬੀ ਕਤਾਰਾਂ ਜਿਹੜੀਆਂ ਲੱਗੀਆਂ ਹੋਈਆਂ, ਸਿਰਫ ਔਰ ਸਿਰਫ ਪੰਡਤ ਜੀ ਨੂੰ ਮਿਲਣ ਦੇ ਵਾਸਤੇ ਲ- ਕਤਾਰਾਂ ਲੱਗੀਆਂ ਹੋਈਆਂ। ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ?
ਪਠਾਨਕੋਟ ਤੋਂ।
ਪਠਾਨਕੋਟ ਤੋਂ ਸਪੈਸ਼ਲ ਆਏ ਹੋ ਉਹਨਾਂ ਨੂੰ ਮਿਲਣ?
ਹਾਂਜੀ।
ਇਹ ਇਕੱਠ ਤਾਂ ਹੁੰਦਾ, ਇਮਾਨਦਾਰੀ ਨਾਲ ਕੰਮ ਕਰਦੇ ਆ, ਇਨਾਮ ਲੱਗਦੇ ਨੇ ਤਾਂ ਹੁੰਦਾ।
ਬਾਬਾ ਜੀ, ਕਿੱਥੋਂ ਆਏ ਤੁਸੀਂ?
ਅਸੀਂ ਹੁਸ਼ਿਆਰਪੁਰ ਤੋਂ ਜੀ।
ਹੁਸ਼ਿਆਰਪੁਰ ਤੋਂ।
ਹੁਣ ਅੱਜ ਹੀ ਜਿਹੜੇ ਜਾਂ ਤੁਸੀਂ ਇੰਟਰਵਿਊ ਕਰ ਰਹੇ ਹੋ, ਤੁਸੀਂ ਇਹ ਦੇਖ ਲਓ ਮਾਰਕੀਟ ਦੇ ਵਿੱਚ ਆ ਕੇ ਕਿਸੇ ਦੇ ਕਸਟਮਰ ਨਹੀਂ ਹੈਗਾ, ਪਰ ਪਰਮਾਤਮਾ ਦੀ ਇੰਨੀ ਕਿਰਪਾ ਸਾਡੇ ਸੱਤਰ ਅੱਸੀ ਬੰਦੇ ਖੜ੍ਹੇ ਰਹਿੰਦੇ ਨੇ।
ਜੀ।
ਨਾ ਤਾਂ ਸਾਡੇ ਕੋਲ ਕੋਈ ਜਾਦੂ ਦੀ ਪੁੜੀ ਆ, ਨਾ ਕੋਈ ਸਾਡੇ ਕੋਲ ਗਿੱਦੜ ਸਿੰਘੀ ਆ, ਇਹ ਪਰਮਾਤਮਾ ਦੀ ਕਿਰਪਾ।
ਹੂੰ।
ਇੱਕ ਮੇਰਾ ਲੱਕ ਆ, ਮੇਰੇ ਲੱਕ ਦੇ ਨਾਲ ਲੋਕ Lakhpati Crorepati ਬਣ ਰਹੇ ਨੇ ਅਤੇ ਬਣਦੇ ਰਹਿਣਗੇ।
ਹੂੰ।
ਮੰਨ ਲਓ ਦੋ ਪੱਚੀ, ਪੰਤਾਲੀ ਹਜ਼ਾਰ, ਸਾਢੇ ਚਾਰ ਲੱਖ, ਇਹ ਤਾਂ ਸਾਡੇ ਕੋਲ ਨੋਰਮਲ ਗੱਲਾਂ ਨੇ।
ਹੂੰ।
ਵਿਸਾਖੀ ਵੀ ਆਉਂਦਾ, ਲੋਹੜੀ ਵੀ ਆਉਂਦਾ, ਵੀ ਸਾਡਾ ਗਣੇਸ਼ ਭਗਵਾਨ ਦਾ ਬੰਪਰ ਕਿਉਂ ਨਹੀਂ ਆਉਂਦਾ?
ਲੋਹੜੀ ਵੀ ਆਉਂਦਾ। ਅੱਛਾ।
ਅਤੇ ਇਸ ਵਾਰ ਗੌਰਮੈਂਟ ਨੇ ਉਹ ਵੀ ਦੂਰ ਕੀਤਾ। ਵੀਹ ਤਰੀਕ ਦਾ ਡਰਾਅ ਆ ਜੀ, ਤਿੰਨ ਕਰੋੜ ਰੁਪਏ ਦਾ ਗਰੰਟਡ ਪ੍ਰਾਈਜ਼ ਆ, ਜੋ ਪਬਲਿਕ ਦੇ ਵਿੱਚ ਨਿਕਲਣਾ ਹੀ ਨਿਕਲਣਾ। ਪਰ ਇਹਦੇ ਜਿਹੜਾ ਸੈਕਿੰਡ ਪ੍ਰਾਈਜ਼ ਆ ਉਹ ਹੈਗਾ ਜੀ ਇੱਕ ਕਰੋੜ ਰੁਪਏ ਦਾ। ਇਹ ਉਹ ਬੰਪਰ ਆ ਜਿਹੜਾ ਹਰ ਇੱਕ ਕਸਟਮਰ ਤੁਰਿਆ ਜਾਂਦਾ ਪਾ ਜਾਂਦਾ ਵੀ ਦੀਵਾਲੀ ਬੰਪਰ ਆ ਦੇ ਦਿਓ ਯਾਰ।
ਜੀ।
ਲੋਟਰੀ ਦੇ ਵਿੱਚ ਐਡਾ ਵੱਡਾ ਪ੍ਰਾਈਜ਼ ਕਦੇ ਨਹੀਂ ਆਇਆ, ਗਿਆਰਾਂ ਕਰੋੜ ਰੁਪਏ ਦਾ ਗਰੰਟਡ ਪ੍ਰਾਈਜ਼ ਆ ਜੀ।
ਇਹ ਹੁਣ ਤੱਕ ਦਾ ਸਭ ਤੋਂ ਜ਼ਿਆਦਾ ਅਮਾਉਂਟ ਵਾਲਾ।
ਸਭ ਤੋਂ ਵੱਡਾ ਪ੍ਰਾਈਜ਼ ਆ ਪੰਜਾਬ ਸਰਕਾਰ ਦਾ ਗਿਆਰਾਂ ਕਰੋੜ, ਚਾਰ Crorepati ਬਣਨਗੇ ਇਹਦੇ ਵਿੱਚ,
ਹੂੰ। ਮਤਲਬ ਚਾਹੇ ਪਹਿਲਾ ਇਨਾਮ ਨਿਕਲੇ ਜਾਂ ਦੂਜਾ ਜਾਂ ਤੀਜਾ, ਬੰਨਾ Crorepati.
Crorepati.
ਪਹਿਲੇ ਕੁੰਭ ਰਾਸ਼ੀ ਬਹੁਤ ਟ੍ਰੈਂਡ 'ਚ ਚੱਲ ਰਹੀ ਸੀ, ਤੁਸੀਂ ਬਹੁਤ ਵੀਡੀਓ ਪਾਈਆਂ ਉਹਦੀਆਂ, ਹੁਣ ਅੱਜ ਕੱਲ੍ਹ ਕਿਹੜੀ ਚੱਲ ਰਹੀ ਹੈ?
ਹਾਂਜੀ, ਦੇਖੋ ਜੀ ਉਹ ਪਾਈਆਂ ਨੇ, ਦੇਖੋ ਕੁੰਭ ਟ੍ਰੈਂਡ ਚੱਲ ਰਹੀ, ਤੁਸੀਂ ਕੱਲਾ ਕੱਲਾ ਰਿਜ਼ਲਟ ਚੈੱਕ ਕਰੋ, ਕੁੰਭ ਦੇ ਵਿੱਚ ਪ੍ਰਾਈਜ਼ ਲੱਗੇ ਨੇ।
ਹੂੰ।
ਤੇ ਆਪਣਾ ਡੇਟ ਆਫ ਬਰਥ, ਜਨਮ ਦਾ ਟਾਈਮ ਉਹ ਲੈ ਕੇ ਆਓ ਤਾਂ ਕਿ ਕੁੰਡਲੀ ਬਣਾ ਕੇ ਤੁਹਾਨੂੰ ਅਸੀਂ ਟਿਕਟਾਂ ਦੇ ਸਕੀਏ।
ਹੂੰ।
ਇੱਦਾਂ ਅਸੀਂ ਕੁੰਡਲੀ ਬਣਾ ਕੇ ਅੰਕ ਜੋਤ ਦੇ ਹਿਸਾਬ ਨਾਲ ਕੈਲਕੂਲੇਸ਼ਨ ਕਰਕੇ ਉਹਨਾਂ ਨੂੰ ਨੰਬਰ ਦਿੰਦੇ ਹਾਂ ਅਤੇ ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਦਾ ਇਨਾਮ ਵੀ ਲੱਗ ਜਾਂਦਾ।
ਠੀਕ ਹੈ। ਠੀਕ ਹੈ।
ਇਨਾਮ ਇੰਨੇ ਲੱਗਦੇ ਨੇ, ਭੀੜ ਜਾਣੀ ਸਾਡੇ ਕੋਲ ਵੱਧ ਰਹੀ ਆ, ਨਾ ਕਿ ਘੱਟ ਰਹੀ ਆ।
ਹੂੰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਮੈਂ ਸੁਣਿਆ Pandit Lottery ਵਾਲੇ ਨੂੰ ਮਿਲਣ ਦੇ ਲਈ ਬੜੀ ਲੰਬੀ ਲੰਬੀ ਕਤਾਰਾਂ ਲੱਗੀਆਂ ਨੇ ਤੇ ਬੜੀ ਦੂਰੋਂ ਦੂਰੋਂ ਲੋਕ ਆਏ ਹੋਏ ਨੇ। ਆਓ ਦੇਖਦੇ ਹਾਂ ਕਿ ਇੰਨਾ ਰਸ਼ ਕਾਹਦੇ ਲਈ ਪਿਆ ਹੋਇਆ ਹੈ ਤੇ ਇਹ ਆਖਿਰ ਪੰਡਤ ਜੀ ਕਰਦੇ ਕੀ ਨੇ? ਇਹਨਾਂ ਕੋਲ ਕਿਹੜੀ ਜਾਦੂ ਦੀ ਛੜੀ ਹੈ ਜਿਹਦੇ ਨਾਲ ਕਰਕੇ ਲੋਕ ਇੰਨੀ ਇੰਨੀ ਦੂਰੋਂ ਆ ਕੇ ਇੱਥੇ ਲੋਕਾਂ ਨੇ ਜਿਹੜਾ ਰਸ਼ ਪਾਇਆ ਹੋਇਆ। ਆਪਾਂ ਗੱਲਬਾਤ ਕਰਦੇ ਹਾਂ, ਇੱਥੇ ਜਿਹੜੇ ਲੋਕ ਮੌਜੂਦ ਨੇ। ਦੇਖ ਸਕਦੇ ਹੋ ਤੁਸੀਂ, ਇੰਨੀ ਲੰਬੀ ਲੰਬੀ ਕਤਾਰਾਂ ਜਿਹੜੀਆਂ ਲੱਗੀਆਂ ਹੋਈਆਂ, ਇਹ ਸਿਰਫ ਔਰ ਸਿਰਫ ਪੰਡਤ ਜੀ ਨੂੰ ਮਿਲਣ ਦੇ ਵਾਸਤੇ ਲ- ਕਤਾਰਾਂ ਲੱਗੀਆਂ ਹੋਈਆਂ ਨੇ। ਦੇਖ ਸਕਦੇ ਹੋ ਮਾਤਾ ਜੀ ਵੀ ਬੈਠੇ ਨੇ, ਸਾਰੇ ਅ, ਵੀਰ ਭਾਈ ਸਾਰੇ ਬੈਠੇ ਨੇ ਇੱਥੇ, ਜਿਹੜੇ ਕਿ ਸਿਰਫ ਔਰ ਸਿਰਫ ਪੰਡਤ ਜੀ ਨੂੰ ਮਿਲਣ ਲਈ ਬੈਠੇ ਨੇ। ਅ, ਇਹ ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ?
ਪਠਾਨਕੋਟ ਤੋਂ।
ਪਠਾਨਕੋਟ ਤੋਂ ਸਪੈਸ਼ਲ ਆਏ ਹੋ ਉਹਨਾਂ ਨੂੰ ਮਿਲਣ?
ਹਾਂਜੀ ਹਾਂਜੀ।
ਅੱਛਾ, ਅ, ਕਿੱਥੋਂ ਸੁਣਿਆ ਸੀ ਤੁਸੀਂ?
ਅਸੀਂ ਯੂਟਿਊਬ 'ਤੇ ਸੁਣਿਆ।
ਅੱਛਾ, ਤੇ ਅ, ਕਿਸ ਚੀਜ਼ ਲਈ ਲਈ ਸੋਚਿਆ ਵੀ ਤੁਸੀਂ ਲਾਟਰੀ ਪਾਣੀ ਹੈ?
ਹਾਂਜੀ। ਉਹ ਪੰਡਤ ਜੀ ਕਹਿਣ ਡੇ ਕਿ ਕੁੰਭ ਰਾਸ਼ੀ ਵਾਲੇ, ਇਸ ਕਰਕੇ।
ਅੱਛਾ, ਹਾਂ ਹਾਂ, ਮਤਲਬ ਕਿਸਮਤ ਅਜਮਾਉਣਾ ਚਾਹੁੰਦੇ ਹੋ ਤੁਸੀਂ।
ਹਾਂਜੀ ਹਾਂਜੀ।
ਅੱਛਾ, ਲੱਗਦਾ ਕਿ ਨਿਕਲ ਜਾਊਗੀ ਫਿਰ?
ਦੇਖੋ ਮਾਲਕ ਦੀ ਮਰਜ਼ੀ ਹੈ ਜੀ, ਮਾਲਕ।
ਹੂੰ, ਅੱਛਾ, ਕੋਸ਼ਿਸ਼ ਕਰਕੇ ਆਏ ਹੋ।
ਹਾਂ, ਕੋਸ਼ਿਸ਼ ਕਰ।
ਤਾਂ ਤੁਹਾਨੂੰ ਔਖਾ ਨਹੀਂ ਲੱਗਿਆ? ਤੁਸੀਂ ਸਟਿੱਕ ਫੜੀ ਹੋਈ ਹੈ ਤਾਂ ਵੀ ਇੰਨੀ ਦੂਰੋਂ ਆਏ ਹੋ।
ਹੈ ਤਾਂ ਬਹੁਤ ਔਖਾ, ਕੀ ਕਰਨਾ, ਮਜਬੂਰੀ।
ਅੱਛਾ ਅੱਛਾ, ਘ- ਘਰਾਂ ਦੀਆਂ ਮਜਬੂਰੀਆਂ ਹੁੰਦੀਆਂ। ਜੀ ਜੀ ਜੀ। ਤੇ ਤੁਸੀਂ ਚਾਹੁੰਦੇ ਹੋ ਵੀ ਅਗਰ ਤੁਹਾਡੀ ਲਾਟਰੀ ਲੱਗ ਜਾਂਦੀ ਹੈ ਤਾਂ ਤੁਹਾਡੇ ਕੰਮ ਸਵਰ ਜਾਣਗੇ?
ਹਾਂਜੀ ਹਾਂਜੀ ਹਾਂਜੀ।
ਹੂੰ, ਠੀਕ ਹੈ। ਸੋ ਮਾਤਾ ਜੀ ਇੰਨੀ ਦੂਰੋਂ ਆਏ, ਤੁਸੀਂ ਦੇਖਿਆ ਪਠਾਨਕੋਟ ਤੋਂ ਆਏ ਨੇ। ਮਾਤਾ ਜੀ, ਤੁਸੀਂ ਕਿੱਥੋਂ ਆਏ ਹੋ?
ਨਵਾਂ ਸ਼ਹਿਰ ਤੋਂ।
ਨਵਾਂ ਸ਼ਹਿਰ ਤੋਂ।
ਹਾਂਜੀ।
ਅੱਛਾ, ਤੁਸੀਂ ਕੀ ਸੋਚ ਕੇ ਲਾਟਰੀ ਪਾ ਰਹੇ ਹੋ? ਤੁਹਾਨੂੰ ਲੱਗਦਾ ਵੀ ਤੁਹਾਡੇ ਦੁੱਖ ਕੱਟੇ ਜਾਣਗੇ ਅਗਰ ਲਾਟਰੀ ਨਿਕਲ ਜਾਂਦੀ?
ਹਾਂਜੀ, ਇਹ ਸੋਚ ਕੇ ਆਏ ਹਾਂ।
ਅੱਛਾ, ਅ, ਠੀਕ ਹੈ।
ਹਾਂਜੀ।
ਬਾਬਾ ਜੀ, ਕਿੱਥੋਂ ਆਏ ਤੁਸੀਂ?
ਅਸੀਂ ਹੁਸ਼ਿਆਰਪੁਰ ਤੋਂ ਜੀ।
ਹੁਸ਼ਿਆਰਪੁਰ ਤੋਂ। ਤੇ ਇਹ ਕੀ ਸੋਚ ਕੇ, ਮਨ 'ਚ ਕੋਈ ਵਿਚਾਰ ਆਇਆ ਵੀ ਹਾਂ ਇਸ ਕੰਮ ਲਈ ਪੂ- ਕਾਰਜ ਪੂਰਾ ਹੋਵੇ ਤਾਂ ਪਾਣੀ ਹੈ?
ਉਹ ਤਾਂ ਹੁੰਦਾ ਹੀ ਹੈ, ਤਾਂ ਹੀ ਆਉਂਦੇ ਆ ਜੀ।
ਹਾਂ ਬਿਲਕੁਲ, ਬੰਦੇ ਨੇ ਕੁਛ ਤਾਂ ਸੋਚਿਆ ਹੁੰਦਾ ਵੀ ਮੇਰਾ ਮੈਂ ਘਰ ਲੈਣਾ ਹੈ, ਮੈਂ ਇਹ, ਤੁਸੀਂ ਕੀ ਸੋਚਿਆ?
ਹਾਂਜੀ। ਅਜੇ ਤਾਂ ਕੁਛ ਨਹੀਂ ਸੋਚਿਆ, ਜਿੱਲੇ ਰੱਬ ਦਊਗਾ। ਸਭ ਤੋਂ ਪਹਿਲਾਂ ਤਾਂ ਦਾਨ ਕਰਾਂਗੇ ਜਿੰਨਾ ਹੋ ਸਕੇ।
ਵੈਸੇ ਹੀ ਕਿਸਮਤ ਅਜ਼ਮਾ। ਅੱਛਾ ਅੱਛਾ, ਕਿਸਮਤ ਅਜਮਾਨ ਆਏ ਹੋ ਮਤਲਬ।
ਹਾਂਜੀ।
ਅ, ਠੀਕ ਹੈ। ਮਤਲਬ ਅ, ਆਪਣੀ ਜਦੋਂ ਲਾਟਰੀ ਨਿਕਲਦੀ ਹੈ, ਇਹ ਗੱਲ ਪਹਿਲੀ ਵਾਰ ਮੈਂ ਸੁਣੀ ਹੈ ਕਿਸੇ ਨੇ ਕਹਿੰਦੇ ਦਾਨ ਕਰਾਂਗੇ।
ਹੜ੍ਹ ਪੀੜਤਾਂ ਦੀ ਮਦਦ ਕਰਾਂਗੇ ਜੀ।
ਅਰੇ ਬਹੁਤ ਬਹੁਤ ਵਧੀਆ, ਨੇਕ ਉਪਰਾਲਾ ਤੁਹਾਡਾ, thank you. ਤੁਸੀਂ ਕਿੱਥੋਂ ਆਏ ਬਾਬਾ ਜੀ?
ਹੁਸ਼ਿਆਰਪੁਰ।
ਹੁਸ਼ਿਆਰਪੁਰ ਤੋਂ।
ਹਾਂਜੀ।
ਤੁਸੀਂ ਕਿੱਥੋਂ ਸੁਣਿਆ ਸੀ?
ਮੈਂ ਫੇਸਬੁੱਕ 'ਤੇ ਦੇਖਿਆ ਸੀਗਾ ਇਹਨਾਂ ਦਾ।
ਅੱਛਾ, ਤੇ ਤੁਹਾਨੂੰ ਲੱਗਦਾ ਨਿਕਲੂਗੀ ਲਾਟਰੀ?
ਹਾਂਜੀ। ਲੱਗਦਾ ਤਾਂ ਹੈਗਾ, ਦੇਖੋ ਅੱਗੇ ਕਿਸਮਤ ਆਪਣੀ।
ਅੱਛਾ ਅੱਛਾ ਅੱਛਾ। ਤੇ ਤੁਸੀਂ ਕ- ਕਿਸ ਕੰਮ ਲਈ ਅ, ਸੋਚ ਕੇ ਆਏ ਸੀ?
ਹਾਂਜੀ। ਸੋਚਿਆ ਤਾਂ ਇਹੀ ਆ ਵੀ ਆਪਣੀ ਤੋਂ ਗਰੀਬੀ ਚੱਕ ਜੇ, ਕੋਈ ਸੇਵਾ ਕਰਾਂਗੇ ਦੁਨੀਆ 'ਤੇ।
ਹੂੰ, ਬਿਲਕੁਲ।
ਹਾਂਜੀ, ਕੋਈ ਦਾਨ ਕਰਾਂਗੇ।
ਅੱਛਾ, ਬਹੁਤ ਬਹੁਤ ਵਧੀਆ ਗੱਲ ਹੈ।
ਹਾਂਜੀ। ਹਾਂਜੀ।
ਤੁਸੀਂ ਸ- ਅ, ਸੋਚ ਦੇਖ ਸਕਦੇ ਹੋ, ਉੱਥੇ ਜਿਹੜੇ ਲੋਕ ਬੈਠੇ ਨੇ ਬੇਸ਼ੱਕ ਉਹ ਖੁਦ ਲੈਣਾ ਚਾਹੁੰਦੇ ਨੇ ਲਾਟਰੀ, ਆਪਣੀ ਕਿਸਮਤ ਜ਼ਰੂਰ ਅਜ਼ਮਾਉਣਾ ਚਾਹੁੰਦੇ ਨੇ, ਪਰ ਨਾਲ ਦੀ ਨਾਲ ਜਿਹੜੇ ਦਾਨ ਵੀ ਕਰਨਾ ਚਾਹੁੰਦੇ ਨੇ ਹੜ੍ਹ ਪੀੜਤਾਂ ਦੇ ਲਈ। ਖਾਸ ਕਰਕੇ ਉਹਨਾਂ ਦੀ ਇਹ ਸੋਚ ਹੈ ਕਿ ਹੜ੍ਹ ਪੀੜਤਾਂ ਨੂੰ ਵੀ ਅਸੀਂ ਡੋਨੇਟ ਕਰਾਂਗੇ। ਸੋ ਗੱਲਬਾਤ ਕਰਦੇ ਹਾਂ Pandit Lottery ਵਾਲੇ ਨਾਲ ਵੀ। ਪੰਡਿਤ ਜੀ ਕੋਲ ਪਹੁੰਚੇ ਹਾਂ ਅਸੀਂ ਗੱਲਬਾਤ ਕਰਨ ਦੇ ਲਈ, ਆਖਿਰ ਇੰਨਾ ਰਸ਼ ਕਿਉਂ ਲਾਇਆ ਪਿਆ, ਲੋਕ ਕਿਉਂ ਉਹਨਾਂ ਦੇ ਮੁਰੀਦ ਹੋਏ ਪਏ ਨੇ, ਅ, ਕੀ ਲੋਕਾਂ ਦੇ, ਅ, ਨੂੰ ਇਹ Lakhpati Crorepati ਬਣਾ ਰਹੇ ਨੇ, ਕਿਹੜੀ ਜਾਦੂ ਦੀ ਪੁੜੀ ਹੈ ਇਹਨਾਂ ਕੋਲ? ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੁਸੀਂ ਸਾਨੂੰ ਕਵਰ ਕਰਦੇ ਹੋ ਤੇ ਲੋਕਾਂ ਤੱਕ ਸਾਡਾ ਮੈਸੇਜ ਪਹੁੰਚਾਉਂਦੇ ਹੋ, ਜਿਹਦਾ ਲੋਕ ਫਾਇਦਾ ਚੱਕਦੇ ਨੇ ਬਹੁਤ।
ਹੂੰ ਇੱਦਾਂ ਦੀ ਤੇ ਤੁਹਾਡੇ ਕੋਲ ਕਿਹੜੀ ਅ, ਜਾਦੂ ਸ- ਅ, ਜਾਦੂ ਦੀ ਪੁੜੀ ਹੈ ਜਾਂ ਗਿੱਦੜ ਸਿੰਘੀ ਹੈ ਜਿਹਦੇ ਕਰਕੇ ਤੁਹਾਡੇ ਕੋਲ ਇੱਥੇ ਨਾਮ ਨਿਕਲਦੇ ਨੇ ਤੇ ਲੋਕ ਬਾਹਰ ਲੰਬੀ ਲੰਬੀ ਕਤਾਰਾਂ ਲਾ ਕੇ ਬੈਠੇ ਹੈ?
ਦੇਖੋ ਜੀ, ਨਾ ਤਾਂ ਸਾਡੇ ਕੋਲ ਕੋਈ ਜਾਦੂ ਦੀ ਪੁੜੀ ਆ, ਨਾ ਕੋਈ ਸਾਡੇ ਕੋਲ ਗਿੱਦੜ ਸਿੰਘੀ ਆ, ਇਹ ਪਰਮਾਤਮਾ ਦੀ ਕਿਰਪਾ। ਇੱਕ ਮੇਰਾ ਲੱਕ ਆ, ਮੇਰੇ ਲੱਕ ਦੇ ਨਾਲ ਲੋਕ Lakhpati Crorepati ਬਣ ਰਹੇ ਨੇ ਤੇ ਬਣਦੇ ਰਹਿਣਗੇ।
ਹੂੰ
ਹੁਣ ਜਿੱਦਾਂ ਆਪਾਂ ਗੱਲ ਕਰੀਏ, ਅਸੀਂ ਇੱਕ ਨਾ ਵੀਡੀਓ ਪਾਈ ਸੀ ਦੋ ਅਗਸਤ ਖਾਸ ਕੁੰਭ ਰਾਸ਼ੀ ਲਈ, ਹੈ ਨਾ, ਅਤੇ ਉਹਦੇ ਲਈ ਵਿੱਚ ਵੀ ਸਾਡਾ ਪ੍ਰਾਈਜ਼ ਲੱਗਿਆ ਸੀ ਖੰਨੇ ਦੇ ਵਿੱਚ, ਅਤੇ ਹੋਰ ਵੀ ਸਾਡੇ ਕੋਲ ਯਾਨੀ ਤਕਰੀਬਨ ਡੇਲੀ ਪ੍ਰਾਈਜ਼ ਲੱਗਦੇ ਰਹਿੰਦੇ ਨੇ।
ਹੂੰ ਠੀਕ ਹੈ।
ਜਿਵੇਂ ਮੰਨ ਲਓ ਦੋ ਪੱਚੀ, ਪੰਤਾਲੀ ਹਜ਼ਾਰ, ਸਾਢੇ ਚਾਰ ਲੱਖ, ਇਹ ਤਾਂ ਸਾਡੇ ਕੋਲ ਨੋਰਮਲ ਗੱਲਾਂ ਨੇ।
ਹੂੰ
ਅਤੇ ਬਾਕੀ ਅਸੀਂ ਜਿਹੜੇ ਡੀਲਰ ਆ ਭਨੋਟ ਇੰਟਰਪ੍ਰਾਈਜ਼ ਦੇ, ਜਿੱਥੇ ਅਸੀਂ ਬਹਿ ਕੇ ਟਿਕਟ ਵੇਚਦੇ ਹਾਂ, ਸਾਡਾ ਆਲ ਇੰਡੀਆ ਦੇ ਵਿੱਚ ਪਹਿਲੇ ਨੰਬਰ ਦੇ ਵਿੱਚ ਨਾਮ ਆਉਂਦਾ।
ਜੀ।
ਇੱਕ ਸੌ ਪੈਂਹਠ Crorepati ਅਸੀਂ ਬਣਾ ਚੁੱਕੇ ਹਾਂ ਜੀ, ਅਤੇ ਇੱਕ ਹਜ਼ਾਰ ਤੋਂ ਪਲੱਸ Lakhpati ਬਣਾ ਚੁੱਕੇ ਹਾਂ।
ਅੱਛਾ ਅੱਛਾ।
ਹਾਂਜੀ,
ਤੇ ਆ ਹੁਣ ਕੀ ਨਵਾਂ ਲੈ ਕੇ ਆਏ ਹੋ? ਦੀਵਾਲੀ ਆਉਣ ਵਾਲੀ ਹੈ, ਤਿਉਹਾਰਾਂ ਦਾ ਸੀਜ਼ਨ ਹੈ, ਹੁਣ ਕੀ ਨਵਾਂ ਲੈ ਕੇ ਆਏ ਹੋ?
ਨਵਾਂ ਨਹੀਂ ਹੈ ਜੀ। ਦੇਖੋ, ਡਰਾਅ ਹੀ ਨੇ, ਡੀਅਰ ਕੰਪਨੀ ਦੇ ਨੇ, ਪਰ ਇਹਦੇ ਵਿੱਚ ਇਹ ਹੈ ਵੀ ਡਰਾਵਾਂ ਦੇ ਵਿੱਚ ਜਿਹੜੀ ਅਮਾਊਂਟ ਆ ਉਹ ਬਹੁਤ ਹਾਈ ਕਰਤੀ ਸਰਕਾਰ ਨੇ।
ਹੂੰ ਦਿਖਾ ਸਕਦੇ ਹੋ ਕੋਈ ਕਿਹੜੀ ਕਿਹੜੀ?
ਠੀਕ ਹੈ, ਜਿੱਦਾਂ ਹੁਣ ਹਾਂਜੀ ਹਾਂਜੀ ਜਿੱਦਾਂ ਹੁਣ ਮੰਨ ਲਓ ਵੀਹ ਤਰੀਕ ਨੂੰ ਨਾ ਡਰਾਅ ਨਿਕਲਣਾ ਡੀਅਰ ਦਾ, ਗਣੇਸ਼ ਚਤੁਰਥੀ ਬੰਪਰ ਹੈ ਜੀ।
ਹੂੰ
ਠੀਕ ਹੈ, ਇਹਦੇ ਵਿੱਚ ਅੱਗੇ ਲੋਕਾਂ ਦਾ ਸਿਕਵਾ ਹੁੰਦਾ ਸੀ ਵੀ ਦੀਵਾਲੀ ਬੰਪਰ ਵੀ ਆਉਂਦਾ, ਵਿਸਾਖੀ ਵੀ ਆਉਂਦਾ, ਲੋਹੜੀ ਵੀ ਆਉਂਦਾ, ਵੀ ਸਾਡਾ ਗਣੇਸ਼ ਭਗਵਾਨ ਦਾ ਬੰਪਰ ਕਿਉਂ ਨਹੀਂ ਆਉਂਦਾ?
ਲੋਹੜੀ ਵੀ ਆਉਂਦਾ, ਹਾਂ। ਅੱਛਾ।
ਅਤੇ ਇਸ ਵਾਰ ਗੌਰਮੈਂਟ ਨੇ ਉਹ ਵੀ ਦੂਰ ਕੀਤਾ। ਵੀਹ ਤਰੀਕ ਦਾ ਡਰਾਅ ਆ ਜੀ, ਤਿੰਨ ਕਰੋੜ ਰੁਪਏ ਦਾ ਗਰੰਟਡ ਪ੍ਰਾਈਜ਼ ਆ ਜੋ ਪਬਲਿਕ ਦੇ ਵਿੱਚ ਨਿਕਲਣਾ ਹੀ ਨਿਕਲਣਾ।
ਠੀਕ ਹੈ।
ਅਤੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਵਿੱਚ ਦਸ ਦਸ ਲੱਖ ਦੇ ਪੰਜ ਪ੍ਰਾਈਜ਼ ਨੇ ਜੀ, ਪੰਜ ਪੰਜ ਲੱਖ ਦੇ ਪੰਜ ਪ੍ਰਾਈਜ਼ ਨੇ ਅਤੇ ਹੋਰ ਵੀ ਹਜ਼ਾਰਾਂ ਦੇ ਵਿੱਚ ਇਨਾਮ ਨੇ ਅਤੇ ਵੀਹ ਤਰੀਕ ਨੂੰ ਇਹਦਾ ਡਰਾਅ ਆ।
ਹੂੰ। ਠੀਕ ਹੈ।
ਅਤੇ ਇਸ ਤੋਂ ਇਲਾਵਾ ਮੈਡਮ ਉਸ ਤੋਂ ਬਾਅਦ ਦੇ ਵਿੱਚ ਆਊਗਾ ਪੂਜਾ ਬੰਪਰ, ਜੋ ਸਾਊਥ ਦੇ ਵਿੱਚ ਮਨਾਈ ਜਾਂਦੀ, ਆਪਾਂ ਇਹਨੂੰ ਦੁਸਹਿਰਾ ਬੰਪਰ ਵੀ ਕਹਿ ਸਕਦੇ ਹਾਂ ਕਿਉਂਕਿ ਉਹ ਦਿਨਾਂ ਦੇ ਵਿੱਚ ਨਿਕਲਣਾ।
ਹੂੰ। ਨਵਰਾਤਰੇ ਵੀ ਆਉਣ ਵਾਲੇ ਨੇ, ਹਾਂਜੀ।
ਹਾਂਜੀ, ਅਤੇ ਇਹਦੇ ਵਿੱਚ ਜਿਹੜਾ ਪ੍ਰਾਈਜ਼ ਆ ਗਿਆਰਾਂ ਤਰੀਕ ਨੂੰ ਨਿਕਲਣਾ, ਦਸਵੇਂ ਮਹੀਨੇ 'ਚ ਨਿਕਲਣਾ ਅਤੇ ਤਿੰਨ ਕਰੋੜ ਰੁਪਏ ਦਾ ਗਰੰਟਡ ਪ੍ਰਾਈਜ਼ ਇਹਦੇ ਵਿੱਚ ਆ।
ਠੀਕ ਹੈ। ਅੱਛਾ।
ਪਰ ਇਹਦੇ ਵਿੱਚ ਜਿਹੜਾ ਸੈਕਿੰਡ ਪ੍ਰਾਈਜ਼ ਆ ਉਹ ਹੈਗਾ ਜੀ ਇੱਕ ਕਰੋੜ ਰੁਪਏ ਦਾ ਅਤੇ ਥਰਡ ਪ੍ਰਾਈਜ਼ ਹੈਗਾ ਪੰਜਾਹ ਲੱਖ ਦਾ ਅਤੇ ਹੋਰ ਵੀ ਇੱਦਾਂ ਹੀ ਜਿਵੇਂ ਹਜ਼ਾਰਾਂ ਦੇ ਵਿੱਚ ਇਨਾਮ ਨੇ।
ਹੂੰ। ਇਹ ਕਿੰਨੇ ਦੀ ਹੈ?
ਪੰਜ ਸੌ ਰੁਪਏ ਦੀ ਟਿਕਟ ਆ।
ਪੰਜ ਸੌ ਰੁਪਏ ਦੀ ਟਿਕਟ ਦੇ ਨਾਲ ਅਸੀਂ Crorepati ਬਣ ਸਕਦੇ ਹਾਂ।
ਹਾਂਜੀ ਹਾਂਜੀ, ਅਤੇ ਦੋ ਸੀਰੀਜ਼ ਨੇ ਇਹਦੇ, ਏ ਔਰ ਬੀ।
ਠੀਕ ਹੈ।
ਜਦ ਵੀ ਟਿਕਟ ਪਾਉਣੀ ਆ ਤਾਂ ਦੋ ਸੀਰੀਜ਼ ਪਾਉਣੀ ਲਾਜ਼ਮੀ ਸਮਝੋ, ਕਿਉਂਕਿ ਤੁਹਾਡਾ ਕੋਈ ਵੱਡਾ ਪ੍ਰਾਈਜ਼ ਕੱਟ ਨਾ ਕਰ ਸਕੇ।
ਹੂੰ।
ਅਤੇ ਉਸ ਤੋਂ ਬਾਅਦ ਦੇ ਵਿੱਚ ਨਾਲ ਹੀ ਫਿਰ ਪੰਜਾਬ ਸਰਕਾਰ ਦਾ ਜੀ ਦੀਵਾਲੀ ਬੰਪਰ, ਜਿਹਦੀ ਹਰ ਇੱਕ ਬੰਦੇ ਨੂੰ ਦੀਵਾਲੀ ਨਿਕਲ ਜਾਂਦੀ ਆ, ਦੂਜੇ ਦਿਨ ਹੀ ਉਮੀਦ ਹੋ ਜਾਂਦੀ ਵੀ ਦੀਵਾਲੀ ਬੰਪਰ ਪਾਵਾਂਗੇ।
ਹੂੰ। ਹੂੰ, ਬਿਲਕੁਲ।
ਇਹ ਉਹ ਬੰਪਰ ਹੈ ਜਿਹੜਾ ਹਰ ਇੱਕ ਕਸਟਮਰ ਤੁਰਿਆ ਜਾਂਦਾ ਪਾ ਜਾਂਦਾ ਵੀ ਦੀਵਾਲੀ ਬੰਪਰ ਆ ਦੇ ਦਿਓ ਯਾਰ।
ਜੀ।
ਅਤੇ ਇਸ ਵਾਰ ਜਿਹੜਾ ਦੀਵਾਲੀ ਬੰਪਰ ਦੀ ਟਿਕਟ ਆ, ਇਹਦੇ ਵਿੱਚ ਤਿੰਨ ਸੀਰੀਜ਼ ਗੌਰਮੈਂਟ ਨੇ ਦਿੱਤੀਆਂ ਨੇ ਜੀ, ਏ ਸੀਰੀਜ਼, ਬੀ ਸੀਰੀਜ਼ ਅਤੇ ਸੀ ਸੀਰੀਜ਼, ਅਤੇ ਤਿੰਨੇ ਸੀਰੀਜ਼ਾਂ ਦੇ ਸੇਮ ਨੰਬਰ ਹੋਣਗੇ ਅਤੇ ਪੰਜ ਸੌ ਰੁਪਏ ਦੀ ਟਿਕਟ ਆ।
ਹੂੰ। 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 ਹੂੰ।
ਟਿਕਟ ਕਸਟਮਰ ਇੱਕ ਵੀ ਪਾ ਸਕਦਾ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜੇਕਰ ਤੁਸੀਂ ਇੱਕ ਟਿਕਟ ਪਾਉਣੀ ਹੋ ਤਾਂ ਤੁਹਾਡਾ ਲੱਕ ਥੋੜ੍ਹਾ ਜਿਹਾ ਬੈਡ ਲੱਕ ਹੋ ਸਕਦਾ, ਇਸ ਕਰਕੇ ਤਿੰਨ ਟਿਕਟਾਂ ਪਾਓ, ਕਿਉਂਕਿ ਤੁਹਾਡਾ ਨੰਬਰ ਆਉਂਦਾ ਤਾਂ ਕੋਈ ਵੀ ਸੀਰੀਜ਼ 'ਚ ਆਵੇ ਤੁਹਾਡਾ ਪ੍ਰਾਈਜ਼ ਹੋਵੇ।
ਠੀਕ ਹੈ। ਹੂੰ। ਹੂੰ।
ਅਤੇ ਇਹਦੇ ਵਿੱਚ ਜਿਹੜਾ ਇਨਾਮ ਆ, ਗੌਰਮੈਂਟ ਨੇ ਜਾਣੀ ਲੋਟਰੀ ਦੇ ਵਿੱਚ ਐਡਾ ਵੱਡਾ ਪ੍ਰਾਈਜ਼ ਕਦੇ ਨਹੀਂ ਆਇਆ, ਗਿਆਰਾਂ ਕਰੋੜ ਰੁਪਏ ਦਾ ਗਰੰਟਡ ਪ੍ਰਾਈਜ਼ ਹੈ ਜੀ।
ਇਹ ਹੁਣ ਤੱਕ ਦਾ ਸਭ ਤੋਂ ਜ਼ਿਆਦਾ ਅਮਾਉਂਟ ਵਾਲਾ।
ਸਭ ਤੋਂ ਵੱਡਾ ਪ੍ਰਾਈਜ਼ ਆ ਪੰਜਾਬ ਸਰਕਾਰ ਦਾ ਗਿਆਰਾਂ ਕਰੋੜ, ਕਦੇ ਵੀ ਕਿਸੇ ਵੀ ਲੋਟਰੀ ਵਿੱਚ ਗਿਆਰਾਂ ਕਰੋੜ ਨਹੀਂ ਆਇਆ।
ਹੂੰ। ਠੀਕ ਹੈ।
ਅਤੇ ਉਸ ਤੋਂ ਬਾਅਦ ਵਿੱਚ ਜਿਹੜੇ ਸੈਕਿੰਡ ਪ੍ਰਾਈਜ਼ ਹੁੰਦੇ ਸੀ ਉਹ ਲੱਖਾਂ ਦੇ ਵਿੱਚ ਹੁੰਦੇ ਸੀ, ਪਰ ਇਸ ਵਾਰ ਦੀਵਾਲੀ ਦੇ ਵਿੱਚ ਜਿਹੜੇ ਸੈਕਿੰਡ ਪ੍ਰਾਈਜ਼ ਆ, ਤਿੰਨ ਪ੍ਰਾਈਜ਼ ਇੱਕ ਇੱਕ ਕਰੋੜ ਦੇ ਨੇ ਜੀ।
ਹੂੰ।
ਤਿੰਨ ਕਸਟਮਰ ਨੂੰ ਕਰੋੜ ਕਰੋੜ, ਯਾਨੀ ਚਾਰ Crorepati ਬਣਨਗੇ ਇਹਦੇ ਵਿੱਚ,
ਮਤਲਬ ਚਾਹੇ ਪਹਿਲਾ ਇਨਾਮ ਨਿਕਲੇ ਜਾਂ ਦੂਜਾ ਜਾਂ ਤੀਜਾ, ਬੰਨਾ Crorepati ਹੈ।
Crorepati. ਠੀਕ ਹੈ ਜੀ।
ਹੂੰ।
ਉਸ ਤੋਂ ਬਾਅਦ ਦੇ ਵਿੱਚ ਜਿਹੜਾ ਤੀਜਾ ਪ੍ਰਾਈਜ਼ ਹੈ ਜੀ, ਉਹ ਹੈਗਾ ਅੱਧਾ Crorepati, ਯਾਨੀ ਕਿ ਤਿੰਨ ਪ੍ਰਾਈਜ਼ ਪੰਜਾਹ ਪੰਜਾਹ ਲੱਖ ਦੇ ਮਿਲਣਗੇ।
ਹੂੰ। ਹੂੰ।
ਅਤੇ ਅੱਗੇ ਕੀ ਹੁੰਦਾ ਸੀ, ਚੌਥਾ ਪ੍ਰਾਈਜ਼ ਹਜ਼ਾਰਾਂ ਦੇ ਵਿੱਚ ਹੁੰਦਾ ਸੀ, ਪਰ ਇਸ ਵਾਰ ਪੰਜਾਬ ਸਰਕਾਰ ਨੇ ਜਿਹੜਾ ਚੌਥਾ ਪ੍ਰਾਈਜ਼ ਆ ਉਹ ਵੀ ਦਸ ਦਸ ਲੱਖ ਰੁਪਏ ਦੇ ਨੌ ਪ੍ਰਾਈਜ਼ ਨੇ ਜੀ।
ਹਾਂਜੀ। ਠੀਕ ਹੈ।
ਅਤੇ ਪੰਜਵੇਂ ਰੈਂਕ 'ਤੇ ਹੈਗੇ ਜੀ ਪੰਜ ਪੰਜ ਲੱਖ ਦੇ ਨੌ ਪ੍ਰਾਈਜ਼, ਅਤੇ ਛੇਵੇਂ ਰੈਂਕ 'ਤੇ ਨੌ ਨੌ ਹਜ਼ਾਰ ਦਾ ਚੌਵੀ ਸੌ ਪ੍ਰਾਈਜ਼ ਆ, ਫਿਰ ਚੌਵੀ ਸੌ ਪ੍ਰਾਈਜ਼ ਪੰਜ ਹਜ਼ਾਰ ਦਾ, ਚੌਵੀ ਸੌ ਪ੍ਰਾਈਜ਼ ਤਿੰਨ ਹਜ਼ਾਰ ਦਾ, ਅਤੇ ਲਾਸਟ ਜੇਕਰ ਆਪਾਂ ਗੱਲ ਕਰੀਏ ਇੱਕ ਲੱਖ ਵੀਹ ਹਜ਼ਾਰ ਕਸਟਮਰ ਨੂੰ ਇੱਕ ਇੱਕ ਹਜ਼ਾਰ ਰੁਪਏ ਦਾ ਇਨਾਮ ਪੰਜਾਬ ਸਰਕਾਰ ਦੇ ਦੀਵਾਲੀ ਬੰਪਰ ਦੇ ਵਿੱਚੋਂ ਮਿਲਣਾ।
ਹੂੰ। ਹੂੰ।
ਸਾਡੇ ਕੋਲ ਭੀੜ ਆ ਲੋਕਾਂ ਦੀ, ਹੈ ਨਾ, ਇਨਾਮ ਇੰਨੇ ਲੱਗਦੇ ਨੇ, ਭੀੜ ਜਾਣੀ ਸਾਡੇ ਕੋਲ ਵੱਧ ਰਹੀ ਆ, ਨਾ ਕਿ ਘੱਟ ਰਹੀ ਆ।
ਹੂੰ। ਹੂੰ।
ਠੀਕ ਹੈ, ਜਿਉਂ ਜਿਉਂ ਅਸੀਂ ਕੰਮ ਕਰਦੇ ਜਾ ਰਹੇ ਹਾਂ, ਇਨਾਮ ਲੱਗਦੇ ਜਾ ਰਹੇ, ਲੋਕਾਂ ਦਾ ਇਕੱਠ ਵੱਧਦਾ ਜਾ ਰਿਹਾ। ਹੁਣ ਅੱਜ ਹੀ ਜਿਹੜੇ ਜਾਂ ਤੁਸੀਂ ਇੰਟਰਵਿਊ ਕਰ ਰਹੇ ਹੋ, ਤੁਸੀਂ ਇਹ ਦੇਖ ਲਓ ਮਾਰਕੀਟ ਦੇ ਵਿੱਚ ਆ ਕੇ ਕਿਸੇ ਦੇ ਕਸਟਮਰ ਨਹੀਂ ਹੈਗਾ, ਪਰ ਪਰਮਾਤਮਾ ਦੀ ਇੰਨੀ ਕਿਰਪਾ ਸਾਡੇ ਸੱਤਰ ਅੱਸੀ ਬੰਦੇ ਖੜ੍ਹੇ ਰਹਿੰਦੇ ਨੇ।
ਜੀ। ਬਿਲਕੁਲ।
ਠੀਕ ਹੈ ਜੀ, ਆਉਣ ਵਾਲੇ ਟਾਈਮ 'ਚ ਇਹ ਇਕੱਠ ਪੰਜ ਸੱਤ ਸੌ ਬੰਦੇ ਦਾ ਹੋ ਜਾਣਾ।
ਵੱਖ-ਵੱਖ ਸ਼ਹਿਰਾਂ ਤੋਂ ਲੋਕ ਇੱਥੇ ਪਹੁੰਚੇ ਹੋਏ ਨੇ।
ਹਾਂਜੀ, ਅਸੀਂ ਇਸ ਕਰਕੇ ਅਸੀਂ ਅਲੱਗ-ਅਲੱਗ ਸਟੇਸ਼ਨ ਬਣਾਏ ਨੇ ਵੀ ਇਕੱਠ ਇਕੱਠਾ ਨਾ ਹੋ ਸਕੇ।
ਠੀਕ ਹੈ।
ਜਦੋਂ ਹੁਣ ਬਠਿੰਡਾ ਸਾਡਾ ਸੈਟਅਪ ਆ, ਮਲੇਰਕੋਟਲੇ ਆ, ਲੁਧਿਆਣੇ ਆ, ਅਮਰਗੜ੍ਹ ਆ, ਉਹ ਇਸ ਕਰਕੇ ਆ ਵੀ ਜੇਕਰ ਅਸੀਂ ਇੱਕ ਥਾਵੇਂ ਸੈਟਅਪ ਰੱਖਦੇ ਹਾਂ ਤਾਂ ਸਾਰੇ ਲੋਕ ਇਕੱਠੇ ਹੋ ਜਾਣਗੇ, ਸਾਤੋਂ ਇਕੱਠ ਨਹੀਂ ਸਾਂਭਿਆ ਜਾਣਾ।
ਹੂੰ।
ਇਹ ਇਕੱਠ ਤਾਂ ਹੁੰਦਾ ਇਮਾਨਦਾਰੀ ਨਾਲ ਕੰਮ ਕਰਦੇ ਹਾਂ, ਇਨਾਮ ਲੱਗਦੇ ਨੇ ਤਾਂ ਹੁੰਦਾ, ਨਹੀਂ ਅਗਲਾ ਇੱਕ ਵਾਰ ਪਾਊ ਟਿਕਟ, ਦੋ ਵਾਰ ਪਾਊ, ਮੁੜ ਜੂਗਾ।
ਠੀਕ ਹੈ। ਇੱਕ ਤਾਂ ਇੱਕ ਇੱਕ ਪੰਡਤ ਜੀ, ਇਹ ਬੜੀ ਕਿਊਰੀ ਹੁੰਦੀ ਹੈ ਲੋਕਾਂ ਦੀ ਕਿ ਇਨਾਮ ਨਿਕਲ ਜਾਂਦਾ, ਕਈ ਵਾਰੀ ਘਰ ਬੈਠੇ ਲੋਕਾਂ ਨੂੰ ਪਤਾ ਹੀ ਨਹੀਂ ਚੱਲਦਾ ਵੀ ਇਨਾਮ ਦੇਖਣਾ ਕਿਵੇਂ।
ਹਾਂਜੀ, ਦੇਖੋ ਜੀ, ਸਾਡਾ ਅਸੀਂ ਜਿਹੜੇ ਲਿਫਾਫੇ ਦੇ ਵਿੱਚ ਟਿਕਟ ਪਾ ਕੇ ਦਿੰਦੇ ਹਾਂ, ਉਹਦੇ ਉੱਤੇ ਵੈਬਸਾਈਟ ਦਿੱਤੀ ਹੋਈ ਆ ਰਿਜ਼ਲਟ ਦੇਖਣ ਵਾਸਤੇ, ਸਾਡੇ ਕੰਟੈਕਟ ਨੰਬਰ ਦਿੱਤੇ ਹੋਏ ਨੇ, ਉਹਨਾਂ 'ਤੇ ਕੰਟੈਕਟ ਕਰਕੇ ਅਗਲਾ ਚੈੱਕ ਕਰ ਸਕਦਾ।
ਹੂੰ
ਦੂਜੀ ਗੱਲ, ਅਸੀਂ ਹਰ ਇੱਕ ਕਸਟਮਰ ਦੀ ਟਿਕਟ ਆਪਦੇ ਕੋਲ ਨੋਟ ਕਰਦੇ ਹਾਂ, ਅਗਲੇ ਦਾ ਮੋਬਾਇਲ ਨੰਬਰ ਨੋਟ ਕਰਦੇ ਹਾਂ।
ਹੂੰ ਠੀਕ ਹੈ।
ਕਈ ਕਸਟਮਰ ਫਿਰ ਵੀ ਇੱਦਾਂ ਦੇ ਹੁੰਦੇ ਨੇ ਜਿਹੜੇ ਨੋਟ ਨਹੀਂ ਕਰਾ ਕੇ ਜਾਂਦੇ, ਫਿਰ ਉਹਨਾਂ ਦਾ ਕਈ ਵਾਰ ਪ੍ਰਾਈਜ਼ ਲੱਗ ਜਾਂਦਾ, ਸਾਨੂੰ ਵੀਡੀਓ ਪਾਉਣੀ ਪੈਂਦੀ ਨੇ ਵੀ ਕਸਟਮਰ ਗੁੰਮ ਹੋ ਗਿਆ।
ਹੂੰ ਠੀਕ ਹੈ।
ਅਤੇ ਇਸ ਕਰਕੇ ਤੁਹਾਡੇ ਜ਼ਰੀਏ ਵੀ ਬੇਨਤੀ ਕਰਾਂਗੇ ਵੀ ਜਦ ਤੁਸੀਂ ਟਿਕਟ ਪਾਉਣੇ ਹੋ, ਤੁਸੀਂ ਇੱਕ ਪੇਮੈਂਟ ਦਿੰਦੇ ਹੋ, ਕੋਈ ਵੀ ਲੋਟਰੀ ਵਾਲਾ ਉਹਨਾਂ ਨੂੰ ਕਹੋ ਵੀ ਸਾਡਾ ਨੰਬਰ ਨੋਟ ਕਰੋ, ਤਾਂ ਕਿ ਸਾਨੂੰ ਤੁਹਾਡਾ ਕੋਈ ਪ੍ਰਾਈਜ਼ ਲੱਗਦਾ ਕੱਲ੍ਹ ਨੂੰ ਬੇਕਾਰ ਨਾ ਆ ਜਾਵੇ।
ਹੂੰ ਜੀ।
ਠੀਕ ਹੈ ਜੀ। ਅਤੇ ਇਹ ਤਾਂ ਹੋ ਗਿਆ ਮੈਡਮ ਜੀ ਡਰਾਅ।
ਹੂੰ
ਅਤੇ ਬਾਕੀ ਇੱਕ ਨਾ ਛੇ ਰੁਪਏ ਵਾਲੀ ਜਿਹੜੀ ਡੇਲੀ ਲੋਟਰੀ ਚੱਲਦੀ ਹੈ, ਇਹਦੇ ਵਿੱਚ ਵੀ ਪ੍ਰਾਈਜ਼ ਬਹੁਤ ਲੱਗਦੇ ਨੇ। ਛੇ ਰੁਪਏ ਟਿਕਟ ਹੁੰਦੀ ਆ, ਸੌ ਟਿਕਟ ਛੇ ਸੌ ਰੁਪਏ ਦੀ ਆ, ਪੰਜਾਹ ਤਿੰਨ ਸੌ ਦੀ, ਇੱਦਾਂ ਕਸਟਮਰ ਇਹ ਪਾ ਸਕਦਾ।
ਹੂੰ ਅੱਛਾ।
ਅਤੇ ਇਸ ਤੋਂ ਇਲਾਵਾ ਇਹਦੇ ਵਿੱਚ ਹੁਣ ਜਿਹੜੇ ਇਨਾਮ ਨੇ, ਜਿੱਦਾਂ ਅਸੀਂ ਇੱਕ ਸਾਡਾ ਅਲੱਗ ਟਰੈਂਡ ਆ ਰਾਸ਼ੀ ਦਾ, ਠੀਕ ਹੈ, ਹਰ ਇੱਕ ਬੰਦਾ ਕਹਿੰਦਾ ਵੀ ਪੰਡਤ ਕੋਲ ਰਾਸ਼ੀ ਦੇ ਹਿਸਾਬ ਨਾਲ ਟਿਕਟ ਮਿਲਦੀ ਆ।
ਹੂੰ ਹੂੰ ਅੱਛਾ। ਹੂੰ ਪਹਿਲੇ ਕੁੰਭ ਰਾਸ਼ੀ ਬਹੁਤ ਟ੍ਰੈਂਡ 'ਚ ਚੱਲ ਰਹੀ ਸੀ, ਤੁਸੀਂ ਬਹੁਤ ਵੀਡੀਓ ਪਾਈਆਂ ਉਹਦੀਆਂ, ਹੁਣ ਅੱਜ ਕੱਲ੍ਹ ਕਿਹੜੀ ਚੱਲ ਰਹੀ ਹੈ?
ਹਾਂਜੀ, ਦੇਖੋ ਜੀ, ਉਹ ਪਾਈਆਂ ਨੇ। ਦੇਖੋ, ਕੁੰਭ ਟਰੈਂਡ ਚੱਲ ਰਹੀ, ਤੁਸੀਂ ਕੱਲਾ ਕੱਲਾ ਰਿਜ਼ਲਟ ਚੈੱਕ ਕਰੋ, ਕੁੰਭ ਦੇ ਵਿੱਚ ਪ੍ਰਾਈਜ਼ ਲੱਗੇ ਨੇ, ਕੋਈ ਸਾਡਾ ਬੋਲਿਆ ਹੋਇਆ ਗਲਤ ਨਹੀਂ ਹੋਇਆ।
ਹੂੰ ਹੂੰ ਹੂੰ
ਹੁਣ ਵੀ ਅਸੀਂ ਕਹਿ ਰਹੇ ਵੀ ਗਿਆਰ੍ਹਵੇਂ ਮਹੀਨੇ ਤੱਕ ਕੁੰਭ ਅਤੇ ਕੰਨਿਆ ਨਹੀਂ ਚੱਲਣਾ, ਨਾਲ ਮੇਸ ਸਪੋਰਟ ਦੇ ਵਿੱਚ ਹੈ।
ਅੱਛਾ।
ਜੇਕਰ ਤੁਹਾਡੇ ਘਰੇ ਕੁੰਭ ਰਾਸ਼ੀ ਜਾਂ ਕੰਨਿਆ ਰਾਸ਼ੀ ਨਹੀਂ ਹੈਗੀ ਤਾਂ ਤੁਸੀਂ ਮੇਸ ਰਾਸ਼ੀ ਸਪੋਰਟ ਦੇ ਵਿੱਚ ਟਿਕਟ ਪਾ ਸਕਦੇ ਹੋ।
ਇਹਦਾ ਮਤਲਬ ਇਹਦਾ ਮਤਲਬ ਜਿਨ੍ਹਾਂ ਦੀ ਕੁੰਭ, ਮੇਸ਼ ਤੇ ਕੰਨਿਆ ਰਾਸ਼ੀ ਨਾ ਹੋਵੇ, ਉਹ ਲਾਟਰੀ ਨਹੀਂ ਪਾ ਸਕਦੇ?
ਨਹੀਂ, ਉਹਨਾਂ ਦੇ ਪਰਿਵਾਰ 'ਚ ਹੁੰਦੀ ਹੈ ਜੀ ਕਿਸੇ ਨਾ ਕਿਸੇ ਦੇ।
ਹੂੰ
ਜੇਕਰ ਕੁੰਭ ਨਹੀਂ ਹੈਗੀ, ਕੰਨਿਆ ਨਹੀਂ ਤਾਂ ਮੇਸ ਹੋਊਗੀ, ਜੇਕਰ ਨਹੀਂ ਫਿਰ ਵੀ ਕੋਈ ਰਿਸ਼ਤੇਦਾਰੀ 'ਚ ਭੈਣ ਭਾਈ ਕਿਸੇ ਦੇ ਨਾਮ 'ਤੇ ਵੀ ਟਿਕਟ ਪਾ ਸਕਦੇ ਹੋ।
ਹੂੰ
ਪੈਸੇ ਉਹਨੂੰ ਮਿਲਣੇ ਨੇ, ਇਨਾਮ ਉਹਨੂੰ ਮਿਲਣਾ ਜਿਹਦੇ ਹੱਥ ਦੇ ਵਿੱਚ ਟਿਕਟ ਆ, ਉਹ ਮਾਲਕ ਹੋਊਗਾ।
ਹੂੰ
ਅਤੇ ਉਹ ਤੋਂ ਬਾਅਦ ਦੇ ਵਿੱਚ ਅਸੀਂ ਜਿਹੜਾ ਕਸਟਮਰ ਨੂੰ ਕਹਿੰਦੇ ਹਾਂ ਵੀ ਆਪਣਾ ਡੇਟ ਆਫ ਬਰਥ, ਜਨਮ ਦਾ ਟਾਈਮ ਉਹ ਲੈ ਕੇ ਆਓ, ਤਾਂ ਕਿ ਕੁੰਡਲੀ ਬਣਾ ਕੇ ਤੁਹਾਨੂੰ ਅਸੀਂ ਟਿਕਟਾਂ ਦੇ ਸਕੀਏ। ਇੱਦਾਂ ਅਸੀਂ ਕੁੰਡਲੀ ਬਣਾ ਕੇ ਅੰਕ ਜੋਤ ਦੇ ਹਿਸਾਬ ਨਾਲ ਕੈਲਕੂਲੇਸ਼ਨ ਕਰਕੇ ਉਹਨਾਂ ਨੂੰ ਨੰਬਰ ਦਿੰਦੇ ਹਾਂ ਅਤੇ ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਦਾ ਇਨਾਮ ਵੀ ਲੱਗ ਜਾਂਦਾ।
ਠੀਕ ਹੈ। ਠੀਕ ਹੈ। ਤੇ ਤੁਸੀਂ ਅ, ਕਦੋਂ ਤੋਂ ਕਦੋਂ ਮਿਲਦੇ ਹੋ ਇੱਥੇ ਲੁਧਿਆਣੇ?
ਹਾਂਜੀ, ਦੇਖੋ ਜੀ, ਮੰਗਲਵਾਰ ਦੇ ਦਿਨ ਮੈਂ ਬਠਿੰਡੇ ਸ਼ਹਿਰ ਦੇ ਵਿੱਚ ਹੁੰਦਾ, ਹਾਜੀ ਰਤਨ ਰੋਡ, ਸਬਜ਼ੀ ਮੰਡੀ, ਦੁਕਾਨ ਨੰਬਰ ਬਿਆਲੀ 'ਤੇ।
ਹੂੰ
ਅਤੇ ਸ਼ਨੀਵਾਰ ਦੇ ਦਿਨ ਮੈਂ ਲੁਧਿਆਣਾ ਦੇ ਵਿੱਚ ਹੁੰਦਾ ਜੀ, ਮਨਰਬਾ ਮਾਰਕੀਟ ਦੇ ਵਿੱਚ, ਘੰਟਾ ਘਰ ਸ਼ੋਪ ਨੰਬਰ ਚਾਲੀ ਦੇ ਉੱਪਰ ਟੋਕਨ ਲੱਗਦਾ, ਉੱਥੇ ਜਾ ਕੇ ਕਸਟਮਰ ਟੋਕਨ ਲਵਾ ਸਕਦਾ ਜੀ ਟੀ ਬੀ ਮਾਰਕੀਟ 'ਚ।
ਹੂੰ
ਬਾਕੀ ਦਿਨ ਉਹਨੇ ਮਲੇਰਕੋਟਲੇ ਬਾਗ ਦੇ ਵਿੱਚ, ਰਾਜੇ ਦਾ ਬਾਗ ਬਣਿਆ ਹੋਇਆ ਜਿਹੜਾ, ਜੇਕਰ ਬਾਹਰੋਂ ਬਾਹਰ ਕਸਟਮਰ ਆਉਂਦਾ ਰੋਡ ਦੇ ਥਰੂ ਜਾ ਸਕਦਾ, ਜੇਕਰ ਬਾਜ਼ਾਰ ਵਿੱਚ ਦੀ ਆਉਂਦਾ ਤਾਂ ਮਲਤਾਨੀ ਚੌਂਕ ਹੋ ਕੇ ਆ ਸਕਦਾ ਜੀ ਸਾਡੇ ਕੋਲ।
ਹੂੰ ਠੀਕ ਹੈ ਜੀ।
ਹਾਂਜੀ।
ਤੇ ਹੁਣ ਮਤਲਬ ਅਗਰ ਕਿਸੇ ਦਾ ਇਨਾਮ ਨਿਕਲ ਜਾਂਦਾ, ਸਪੋਜ਼ ਕਰੋ ਕਿ ਉਹ ਉਹਦੀ ਟਿਕਟ ਉਰੇ ਪਰੇ ਹੋ ਜਾਂਦੀ, ਪਰ ਉਹਨੇ ਫੋਨ 'ਤੇ ਫੋਟੋ ਖਿੱਚ ਕੇ, ਇਹ ਬੜਾ ਅ, ਸਵਾਲ ਹੁੰਦਾ ਲੋਕਾਂ ਦਾ, ਫੋਨ ਦੇ ਵਿੱਚ ਅਗਲੇ ਨੇ ਸੇਵ ਕੀਤੀ ਹੈ, ਫਿਰ ਅ, ਮਤਲਬ ਮਿਲ ਜੂਗਾ ਉਹਨੂੰ ਇਨਾਮ?
ਨਹੀਂ ਜੀ ਨਹੀਂ, ਜੇਕਰ ਤੁਹਾਡੇ ਹੱਥ ਦੇ ਵਿੱਚ ਹਾਰਡ ਕਾਪੀ ਆ ਤਾਂ ਤੁਸੀਂ ਇਨਾਮ ਦੇ ਹੱਕਦਾਰ ਹੋ, ਫੋਟੋ ਨੇ ਤੁਹਾਡਾ ਕੁਛ ਨਹੀਂ ਕਰਨਾ।
ਹੂੰ
ਇਹ ਅਸੀਂ ਹਰ ਇੱਕ ਵੀਡੀਓ ਜ਼ਰੀਏ ਕਹਿੰਦੇ ਵੀ ਵੀ ਔਨਲਾਈਨ ਟਿਕਟ ਨਾ ਪਾਓ, WhatsApp 'ਤੇ ਨਾ ਪਾਓ।
ਹੂੰ
ਜੇ ਤੁਸੀਂ ਟਿਕਟ ਪਾਉਣੀ ਹੈ ਤਾਂ ਕੋਰੀਅਰ ਕਰਵਾਓ ਤਾਂ ਕਿ ਤੁਹਾਡੇ ਘਰ ਟਿਕਟ ਪਹੁੰਚ ਸਕੇ, ਤੁਹਾਡੇ ਹੱਥ ਦੇ ਵਿੱਚ ਇੱਕ ਗੌਰਮੈਂਟ ਦਾ ਚੈੱਕ ਹੈ ਜੀ।
ਬਿਲਕੁਲ।
ਠੀਕ ਹੈ।
ਹੂੰ
ਅਤੇ ਬਾਕੀ ਇੱਕ ਚੀਜ਼ ਦਾ ਧਿਆਨ ਹੋਰ ਰੱਖਿਓ ਵੀ ਅਸੀਂ ਕਿਸੇ ਨੂੰ ਕਦੇ ਫੋਨ ਕਰਕੇ ਇਹ ਨਹੀਂ ਕਹਿੰਦੇ ਵੀ ਤੁਸੀਂ ਸਾਡੇ ਕੋਲ ਟਿਕਟ ਪਾ ਲਓ ਜੀ, ਤੁਹਾਡਾ ਪ੍ਰਾਈਜ਼ ਲੱਗੂਗਾ ਜਾਂ ਤੁਹਾਡਾ ਇਨਾਮ ਲੱਗ ਗਿਆ ਜਾਂ ਤੁਸੀਂ ਜੀ ਐਸ ਟੀ ਪਾ ਦਿਓ।
ਹੂੰ
ਇਹ ਚੀਜ਼ਾਂ ਸਭ ਤੁਹਾਨੂੰ ਜੇ ਕੋਈ ਇੱਦਾਂ ਦੀ ਕਾਲ ਆਉਂਦੀ ਤਾਂ ਫਰੋਡ ਕਾਲ ਹੁੰਦੀ ਹੈ, ਉਹ ਤੋਂ ਬਚਣਾ, ਕਿਸੇ ਨੂੰ ਕੋਈ ਪੈਸਾ ਨਹੀਂ ਪਾਉਣਾ। ਮੈਂ ਕਿਸੇ ਨੂੰ ਕਦੇ ਵੀ ਕਾਲ ਨਹੀਂ ਕਰਦਾ ਇਸ ਜ਼ਰੀਏ 'ਚ, ਮੇਰੇ ਕੋਲ ਫੋਨ ਸੁਣਨ ਦਾ ਟਾਈਮ ਨਹੀਂ, ਕਾਲ ਮੈਂ ਕਰਨੀ ਕੀ ਆ।
ਹੂੰ
ਕਈ ਲੋਕ ਫਿਰ ਵੀ ਵਿਚਾਰੇ ਭੋਲੇ ਭਾਲੇ ਇਹ ਚੀਜ਼ 'ਚ ਠੱਗੇ ਜਾਂਦੇ ਨੇ, ਉਹਨਾਂ ਨੂੰ ਤੁਹਾਡੇ ਲਈ ਸੁਚੇਤ ਕਰਦੇ ਹਾਂ ਵੀ ਇਹ ਚੀਜ਼ ਤੋਂ ਬਚੋ।
ਤੇ ਇੱਕ ਸਵਾਲ ਇਹ ਵੀ ਹੈ, ਜਿਵੇਂ ਹੁਣ ਆਹ ਡੀਅਰ ਦੀ Lottery ਹੈ, ਇਹ ਪੰਜਾਬ ਸਰਕਾਰ ਦੀ ਹੈ ਤੇ ਇਦਾਂ ਹੀ ਨਾਗਾਲੈਂਡ ਵਾਲੀ ਵੀ ਆਉਂਦੀ ਹੈ। ਕੀ ਲੱਗਦਾ ਕਿ ਸਾਰਿਆਂ ਦਾ ਵੱਖਰਾ ਵੱਖਰਾ ਹੁੰਦਾ ਪੈਕੇਜ ਤੇ ਮਤਲਬ ਗਰੰਟੀ ਹੁੰਦੀ ਹੈ ਇਨਾਮ ਦੀ ਸਭ ਦੀ?
ਜਿੱਦਾਂ ਜੀ ਆਪਣੀ ਪੰਜਾਬ ਸਟੇਟ ਦੀ ਟਿਕਟ ਆ, ਇਹ ਆਪਣੀ ਹੋਰ ਸਟੇਟਾਂ ਦੇ ਵਿੱਚ ਵੀ ਵਿਕਦੀ ਹੈ, ਜਿਵੇਂ ਬੰਗਾਲ, ਮਹਾਰਾਸ਼ਟਰ ਹੈ ਨਾ, ਸਾਰੇ ਸਟੇਟਾਂ ਦੇ ਵਿੱਚ ਜਿੱਥੇ ਜਿੱਥੇ ਲੋਟਰੀ ਅਲਾਊਡ ਆ, ਟੈਂਡਰ ਭਰ ਕੇ ਵੇਚਦੇ ਨੇ।
ਹੂੰ ਜੀ। ਹੂੰ
ਇੱਦਾਂ ਹੀ ਜਿੱਦਾਂ ਡੀਅਰ ਕੰਪਨੀ ਹੈ ਇੱਕ, ਉਹਨਾਂ ਦਾ ਟੈਂਡਰ ਲੈਂਦੇ ਆ, ਜਾਣੀ ਜਿਵੇਂ ਪੰਜਾਬ ਸਰਕਾਰ ਦੀ ਵੀ ਡੀਅਰ ਕੰਪਨੀ ਕੋਲ ਆ, ਨਾਗਾਲੈਂਡ ਦੀ ਵੀ ਆ, ਸਿੱਕਮ ਦੀ ਵੀ ਆ ਨਾ, ਉਹ ਅਲੱਗ-ਅਲੱਗ ਸਟੇਟਾਂ ਦਾ ਟੈਂਡਰ ਹੁੰਦਾ ਜੀ।
ਹੂੰ ਜੀ। ਹੂੰ
ਗੌਰਮੈਂਟ ਨੂੰ ਟੈਕਸ ਪੇ ਕਰਕੇ ਉਸ ਅਲੱਗ-ਅਲੱਗ ਸਟੇਟ ਵਿੱਚ ਲੋਟਰੀ ਚਲਾਈ ਜਾਂਦੀ ਹੈ। ਇਹਦੇ ਵਿੱਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ।
ਮਤਲਬ ਕੋਈ ਕੋਈ ਘਬਰਾਉਣ ਦੀ ਗੱਲ ਨਹੀਂ ਕਿ ਅਗਰ ਪੰਜਾਬ ਸਟੇਟ ਵਾਲੀ ਨਹੀਂ ਹੈ ਤਾਂ।
ਨਹੀਂ ਨਹੀਂ ਨਹੀਂ, ਦੇਖੋ ਜੇ ਡੀਅਰ ਕੰਪਨੀ ਟਿਕਟ ਆ, ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਤੁਹਾਡੀ ਨਾਗਾਲੈਂਡ ਦੀ ਟਿਕਟ ਆ, ਤੁਹਾਡਾ ਕੋਈ ਇਨਾਮ ਲੱਗਦਾ ਤਾਂ ਤੁਹਾਨੂੰ ਸਾਡੇ ਆਫਿਸ ਦੇ ਵਿੱਚ ਤੁਹਾਡਾ ਫਾਰਮ ਭਰਿਆ ਜਾਊਗਾ। ਉਰੀ ਨਾਗਾਲੈਂਡ ਸਟੇਟ ਦਾ ਆਫਿਸ ਆ, ਉੱਥੇ ਅਸੀਂ ਆਪ ਖੁਦ ਜਮ੍ਹਾਂ ਕਰਵਾ ਕੇ ਆਵਾਂਗੇ, ਤੁਹਾਡੇ ਅਕਾਊਂਟ 'ਚ ਪੈਸੇ ਆਉਣਗੇ, ਕੋਈ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਜੀ।
ਸੋ ਉਮੀਦ ਕੀਤੀ ਹੈ ਕਿ ਤੁਹਾਡੇ ਜਿਹੜੇ ਸਵਾਲ ਹੈ ਜ਼ਰੂਰ ਹੁੰਦੇ ਹੈ। ਕਿਸਮਤ ਅਜ਼ਮਾਨ ਦਾ ਸ਼ੌਂਕ ਸਾਰਿਆਂ ਨੂੰ ਹੁੰਦਾ ਹੈ, ਸਵਾਲ ਵੀ ਬੜੇ ਹੁੰਦੇ। ਸੋ ਸਵਾਲਾਂ ਦੇ ਜਵਾਬ ਲੈਣ ਲਈ ਅਸੀਂ ਪਹੁੰਚੇ ਸੀ। ਸੋ ਪੰਡਤ ਜੀ ਨੇ ਬੜੀ ਬਖੂਬੀ ਸਾਰੇ ਜਵਾਬ ਦਿੱਤੇ ਨੇ ਤੇ ਹੁਣ ਦੇਰ ਕਾਹਦੀ ਕਰ ਰਹੇ ਹੋ? ਉੱਠੋ ਜਲਦੀ ਤੇ ਅਜਮਾਓ ਆਪਣੀ ਕਿਸਮਤ। ਹੋ ਸਕਦਾ ਹੈ Crorepati ਨਹੀਂ Lakhpati ਤੇ ਬਣ ਹੀ ਜਾਓ। ਫਿਰ ਮਿਲਾਂਗੇ ਕਿਸੇ ਹੋਰ ਮੁੱਦੇ ਨਾਲ, ਉਦੋਂ ਤੱਕ ਬਣੇ ਰਹੋ। ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪ੍ਰੀਤ।